ਉਹ ਰੋਕ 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 ਰੋਕ, ਕਿੱਧਰ ਚੱਲੇ ਠੰਡ 'ਚ?
ਅਸੀਂ ਤਾਂ ਗਿਫਟ ਲੈਣ ਜਾ ਰਹੇ ਸੀਗੇ ਸੁਨਾਮ।
ਸੁਨਾਮ ਕਾਹਦੇ ਵਾਸਤੇ?
ਆਹ ਫਤਿਹ ਵਾਸਤੇ ਗਿਫਟ ਲੈ ਕੇ ਆਉਣੇ।
ਉਹ ਯਾਰ, ਗਿਫਟ ਤੁਹਾਨੂੰ ਸੁਨਾਮ ਜਾਣ ਦੀ ਕੀ ਲੋੜ ਆ, ਇੱਥੋਂ ਹੀ ਦਵਾ ਦਾਂਗੇ।
ਇੱਥੇ ਤਾਂ ਮਹਿੰਗੇ ਬਹੁਤ ਮਿਲਦੇ ਆ ਜੀ।
ਉਹ ਸੁਨਾਮ ਆ ਰੇਟ ਹੀ ਦਵਾ ਦਾਂਗੇ, ਤੁਸੀਂ ਚਲੋ ਤਾਂ ਸਹੀ, ਨੰਬਰਦਾਰਾਂ ਦਾ ਗਿਫਟ ਹਾਊਸ ਖੁੱਲਿਆ ਉੱਥੇ।
ਅੱਛਾ ਜੀ।
ਆਜੋ ਚੱਲੀਏ। ਚੱਲ ਮੈਨੂੰ ਲੈ ਕੇ ਚੱਲਣਾ, ਚੱਲ ਤੈਨੂੰ ਦਵਾ ਕੇ ਲਿਆਵਾਂ।
ਚਲੋ ਚਲੋ ਚਲੋ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਹੁਣ ਆਪਾਂ ਪਹੁੰਚ ਗਏ ਹਾਂ ਵੀਰੇ ਅੱਜ ਚੀਮੇ। ਚੀਮੇ ਵੀਰੇ ਨਵਾਂ ਹੀ ਸ਼ੋਰੂਮ ਖੁੱਲ ਚੁੱਕਿਆ ਹੈ, ਨੰਬਰਦਾਰ ਗਿਫਟ ਹਾਊਸ। ਆਜੋ ਵੀਰੇ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ ਨਵੀਂ ਗਿਫਟ ਹਾਊਸ ਦੀਆਂ।
ਤੁਹਾਨੂੰ ਵੀ ਜੀ। ਠੀਕ ਹੈ।
ਤੇ ਕੀ ਕੀ ਆਈਟਮਾਂ ਨੇ ਆਪਣੇ ਕੋਲੇ ਗਿਫਟ 'ਚ?
ਆਪਣੇ ਲਈ ਹਰ ਇੱਕ ਆਈਟਮ ਮਿਲੂਗੀ, ਜਿਵੇਂ ਆ ਬੱਚਿਆਂ ਦਾ ਘੋੜੇ ਵਗੈਰਾ ਆ ਗਈ, ਅੱਗੇ ਕਾਰਾਂ ਆ ਗਈਆਂ, ਸਾਈਕਲੀਆਂ ਆ ਗਈਆਂ।
ਹਾਂਜੀ,
ਇਹ ਆਪਣੀ 500 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਇਹ ਚੀਜ਼ਾਂ ਦੀ।
ਇਹ ਵੀਰੇ ਆ ਦਿਖਾ ਦੇ ਇੱਧਰ, ਇਹ 500 ਰੁਪਏ ਤੋਂ ਸਟਾਰਟ ਹੋ ਜਾਂਦਾ। ਜਿਵੇਂ ਵਿੱਚ ਮੋਟਰਸਾਈਕਲ ਪਏ ਨੇ ਵੀਰੇ 1500, 2500, 4000, ਸਾਰੀਆਂ ਆਈਟਮਾਂ ਤੁਹਾਨੂੰ ਇਹ ਮਿਲ ਜਾਣਗੀਆਂ।
ਹਾਂਜੀ।
ਤੇ ਆਹ ਕਾਰ ਬਾਈ ਮਰਸੀਡੀਜ਼
ਇਹ ਮਰਸਡੀ ਜੀ ਆਪਾਂ ਨੂੰ ਮਿਲ ਜੂ 6500 ਰੁਪਏ ਦੀ।
6500 ਰੁਪਏ ਦੀ ਹੈ ਵੀਰੇ। ਇਹ 4x4 ਹੈ, ਲਾਈਟਾਂ ਵਾਲੀ ਹੈ, ਰਿਮੋਟ ਵਾਲੀ ਹੈ।
ਹੋਰ ਆ ਜੀ, ਵਿਦ ਰਿਮੋਟ ਆ ਜੀ।
6500 ਰੁਪਏ ਦੀ ਤੁਹਾਨੂੰ ਵੀਰ ਦੇ ਦੇਣਗੇ। ਤੇ ਆਹ ਆਈਟਮਾਂ ਸਾਰੀਆਂ ਦਿਖਾ ਦੇ ਵੀਰ ਨੂੰ ਲਾਈਟਾਂ ਵਾਲੀਆਂ। ਇਹ ਵੀਰੇ ਆਪਣੇ ਲਈ ਗਿਫਟ ਸਾਰੇ ਨੇ A to Z।
ਹਾਂਜੀ, ਸਾਰੇ ਗਿਫਟ ਨੇ ਜੀ ਆਪਣੇ ਲਈ A to Z। ਜੇਕਰ ਅਗਰ ਕਿਸੇ ਨੇ ਆਰਡਰ ਤੇ ਮੰਗਵਾਉਣੇ ਵੀ ਹੋਣ ਜ਼ਿਆਦਾ, ਤਾਂ 3-4 ਦਿਨਾਂ ਦੇ ਬਾਅਦ ਆਰਡਰ ਤੇ ਸਾਰੇ ਇੱਕ ਆਈਟਮ ਮਿਲ ਜੂਗੀ।
ਆਹ ਲਾਈਟਾਂ ਵਾਲੀਆਂ ਆਈਟਮਾਂ ਦਿਖਾ ਦੇ। ਇਹਨਾਂ ਕੋਲੇ ਵੀਰੇ ਸਾਰੀਆਂ ਜਿਹੜੀਆਂ ਆਈਟਮਾਂ ਤੁਸੀਂ ਦੇਖ ਰਹੇ ਹੋਗੇ, ਇਹ ਤਕਰੀਬਨ ਸਾਰੀਆਂ 80% ਲਾਈਟਿੰਗ ਵਾਲੀ ਹੈਗੀ, ਜਿਹਦੇ ਵਿੱਚ ਕੁਛ ਕੁ ਲਾਈਟਾਂ ਵਾਲੇ ਤੁਹਾਨੂੰ ਦਿਖਾ ਰਹੇ ਹਾਂ ਇਹਦੇ ਵਿੱਚ।
ਲਾਈਕ ਹਾਂਜੀ
ਬਾਕੀ ਇਹ ਸਾਰੀ ਆਈਟਮ ਲਾਈਟਾਂ ਵਾਲੀ, ਉਹ ਸਾਰੀ ਦਿਖਾ ਦਿਓ ਉੱਪਰ। ਇਹ ਵੀਰੇ ਚੀਮੇ ਲਵਲੀ ਸਟੂਡੀਓ ਤੋਂ ਦੋ ਦੁਕਾਨਾਂ ਛੱਡ ਕੇ ਅੱਗੇ ਪਿੰਡ ਵੱਲ ਨੂੰ ਰੋਡ ਦੇ ਉੱਪਰ ਖੁੱਲ ਚੁੱਕੀ ਹੈ। ਸਾਰੀ ਦਿਖਾ ਦੇ ਫਟਾਫਟ। ਸਾਰੇ ਤੁਹਾਨੂੰ ਬੈਗ ਬੱਚਿਆਂ ਵਾਲੇ ਛੋਟੇ ਗਿਫਟ ਮਿਲ ਜਾਣਗੇ, ਆਪਦੀ ਵਾਈਫ ਨੂੰ ਦੇਣ ਵਾਸਤੇ, ਹਸਬੈਂਡ ਨੂੰ, ਕਿਸੇ ਆਪਦੇ ਭੈਣ ਭਰਾ ਨੂੰ ਦੇਣੇ ਨੇ।
ਹਾਂਜੀ
ਆਹ ਸਾਰੀਆਂ ਲਾਈਟਾਂ ਵਾਲੀਆਂ ਆਈਟਮਾਂ ਦਿਖਾ ਦੇ ਵੀਰੇ। ਇਹ ਸਾਰੀਆਂ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ। ਇਹ ਵੀਰੇ ਆਈਟਮਾਂ ਤੁਹਾਨੂੰ 100 ਰੁਪਏ ਤੋਂ ਇੱਥੋਂ ਸਟਾਰਟ ਹੋ ਜਾਂਦੀ ਹੈ।
ਹਾਂਜੀ।
100 ਰੁਪਏ ਤੋਂ ਲੈ ਕੇ 1000, 500, ਜਿੰਨੀ ਵੀ ਤੁਸੀਂ ਆਈਟਮ ਚਾਹੋਗੇ, 2000, 3000, ਇਹ ਸਾਰੀਆਂ ਮਿਲ ਜਾਣਗੀਆਂ ਵੀਰੇ।
500। ਹਾਂਜੀ।
ਆਹ ਸਾਰੀਆਂ, ਆਹ ਦੇਖ, ਆਹ ਝੂਲਾ ਦੇਖੋ ਵੀਰੇ ਬੱਚੇ ਵਾਲਾ।
ਆਹ ਝੂਲਾ ਜੀ ਦੇਖੋ।
ਤੇ ਆਹ ਟੇਬਲ ਬਾਈ ਜੀ,
ਇਹ ਟੇਬਲ ਮਿਲ ਜੂਗਾ ਜੀ ਆਪਾਂ ਨੂੰ 2200 ਰੁਪਏ ਦਾ ਜੀ।
ਆਹ ਵੱਡਾ ਟੇਬਲ 2200 ਰੁਪਏ ਦਾ ਤੇ ਛੋਟਾ ਇਹ 800 ਰੁਪਏ ਦਾ ਵੀਰੇ।
ਹਾਂਜੀ। ਇਹ 800 ਰੁਪਏ ਦਾ ਜੀ।
ਆਹ 3 ਇਨ ਲੂਡੋ ਗੇਮ ਹੈ ਜੀ।
ਹਾਂਜੀ, ਇਹ 'ਚ ਚੈਸ ਆ ਜੀ, ਲੂਡੋ ਆ ਤੇ ਸਾਂਪ ਸੀੜੀ ਹੈ ਜੀ।
ਆਹ ਲਓ ਵੀਰੇ, ਇਹ ਵੀਰੇ ਤੁਹਾਨੂੰ ਇਹ ਵੀ ਮਿਲ ਜਾਣੀ ਹੈ। ਤੇ ਆਹ ਟੈਡੀ ਬੀਅਰ ਜੀ,
ਇਹ ਆਪਾਂ ਨੂੰ ਮਿਲ ਜੂਗਾ ਜੀ 400 ਰੁਪਏ ਦਾ।
ਇਹ 400 ਰੁਪਏ ਦਾ। ਆਹ ਵੱਡੇ ਵੀ ਮਿਲ ਜਾਣਗੇ ਵੀਰੇ, ਜੇ ਕਿਸੇ ਨੇ ਵੱਡੇ ਲੈਣੇ ਨੇ, ਛੋਟੇ ਮਿਲ ਜਾਣਗੇ।
ਹਾਂਜੀ ਹਾਂਜੀ
ਟਾਈਮ ਪੀਸ ਵੀ ਪਏ ਨੇ, ਫੋਟੋਆਂ ਮਿਲ ਜਾਣਗੀਆਂ।
ਤੇ ਇਧਰੋਂ ਬੱਚਿਆਂ ਵਾਲੇ ਪਰਸ ਮਿਲ ਜਾਣਗੇ।
ਫੋਟੋਆਂ 'ਚ ਹੋਰ ਵੀ ਵੈਰਾਈਟੀ ਪਈ ਆ ਜੀ।
ਆ ਬਾਈ ਚੂੜਾ ਜੀ?
ਇਹ ਚੂੜੇ ਵੀ ਨਹੀਂ, ਇਹ 200 ਰੁਪਏ ਦਾ ਸੈੱਟ ਆ ਜੀ।
ਇਹ 200 ਰੁਪਏ ਤੋਂ ਸੈੱਟ ਵੀਰੇ ਇਹਨਾਂ ਕੋਲੇ ਸ਼ੁਰੂ ਹੋ ਜਾਂਦਾ ਹੈ। ਆ face wash, cream, fog, perfume, ਆ ਛੋਟੀਆਂ ਗਿਫਟ ਵੀਰੇ ਗੱਡੀ 'ਚ ਰੱਖਣ ਵਾਸਤੇ, ਡੈਸ਼ਬੋਰਡ ਤੇ। ਇਹਨਾਂ ਕੋਲੇ ਸਾਰੀ ਆਈਟਮ ਮਿਲ ਜਾਣੀ ਹੈ ਵੀਰੇ ਕੁੱਲ। ਜੇ ਕਿਸੇ ਮੇਰੇ ਵੀਰ ਨੇ ਕਿਸੇ ਨੇ ਕੋਈ ਚੀਜ਼ ਗਿਫਟ ਕਰਨੀ ਹੈ ਤਾਂ ਵੀਰ ਦਾ ਨੰਬਰ ਚੱਲੂਗਾ ਸਕਰੀਨ ਦੇ ਉੱਪਰ, ਵੀਰ ਨਾਲ ਸੰਪਰਕ ਕਰਨੀ ਹੈ ਵੀਰੇ। ਇਹ ਘਰ ਦਾ ਰਾਖੀ ਵੀ ਹੈ ਵੀਰੇ ਇੱਕ ਤਰ੍ਹਾਂ ਦੀ, ਜੇ ਰਾਤ ਨੂੰ ਖੜਕ ਹੁੰਦਾ ਤਾਂ ਵੀ ਬੋਲੂਗੀ। ਚਲਾਏ ਵੀ ਦਿਖਾਏ ਵੀਰੇ। ਆਹ ਦੇਖੋ ਵੀਰੇ। ਬੰਦਾ ਵੀਡੀਓ ਦੇਖ ਕੇ ਆਊਗਾ ਬਾਈ, ਉਹਨੂੰ ਆਫਰ ਕੋਈ?
ਆਫਰ ਜੀ ਜਿਵੇਂ ਵੀ ਕਹੋਗੇ ਤੁਸੀਂ ਕਰ ਲਾਂਗੇ। ਤੇ ਆਹ ਪਿੱਲੋ ਇੱਕ ਪੰਜ ਜਣਿਆਂ ਨੂੰ ਦਿਆਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ।
ਜਿਹੜਾ ਬੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂਗਾ ਵੀਰੇ, ਉਹਨੂੰ ਆਹ ਫ੍ਰੀ ਮਿਲਣਗੇ। ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਇਹਨਾਂ ਕੋਲੇ ਆਊਗਾ, ਇਹਨਾਂ ਨੂੰ ਦਿਖਾਉਣੀ ਹੈ, ਉਹਨਾਂ ਨੂੰ ਵੀਰੇ ਡਿਸਕਾਊਂਟ ਕਰਕੇ ਦੇਣਗੇ ਜਾਂ ਕੋਈ ਛੋਟਾ ਮੋਟਾ ਉਹਨੂੰ ਨਾਲ ਗਿਫਟ ਦੇਣਗੇ।
ਹਾਂਜੀ, ਗਿਫਟ।
ਤੁਸੀਂ ਵੀਰੇ ਜਦੋਂ ਵੀ ਵੀਡੀਓ ਸ਼ੇਅਰ ਕਰਕੇ ਕੁਝ ਲੈਣ ਆਓਗੇ, ਵੀਰ ਨੂੰ ਵੀਡੀਓ ਆ ਕੇ ਦਿਖਾ ਦਿਓ, ਤੁਹਾਨੂੰ ਪੱਕਾ ਡਿਸਕਾਊਂਟ ਕਰਕੇ ਦੇਣਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਵੀਰੇ। ਇਹ ਵੀਰੇ ਗੁਰਦੁਆਰੇ ਰੋਡ ਦੇ ਉੱਪਰ ਸ਼ਾਪ ਬਣੀ ਹੈਗੀ, ਸਾਹਮਣੇ ਮੇਵਾ ਜਿਹੜਾ ਕੱਪੜੇ ਵਾਲਾ ਉਹਦੀ ਦੁਕਾਨ ਹੈਗੀ ਹੈ, ਤੇ ਲਵਲੀ ਸਟੂਡੀਓ ਤੋਂ ਦੋ ਦੁਕਾਨਾਂ ਛੱਡ ਕੇ ਹੈ।
ਹਾਂਜੀ।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਚੀਮਿਆਂ ਵਿੱਚ ਨਵਾਂ ਬਾਜ਼ਾਰ ਖੁੱਲ ਚੁੱਕਿਆ ਗਿਫਟ ਹਾਊਸ ਦਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।